ਹੈਲੋ ਗਾਇਸ, ਕਿੱਦਾਂ ਸਾਰੇ?
ਕੀ ਹਾਲ ਚਾਲ ਆ ਦੋਸਤੋ?
ਤੇ ਅੱਜ ਆਪਾਂ ਚੱਲੇ
ਆਪਾਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਪ੍ਰਭੂ ਦੇ ਵਿੱਚ। ਅੱਜ ਆਪਾਂ ਚੱਲੇ ਆਂ ਘੁੰਮਣ, ਸੁੱਖ ਦੀਆਂ ਛੁੱਟੀਆਂ ਗਰਮੀ ਦੀਆਂ ਸਕੂਲ ਦੀਆਂ। ਤੇ ਅੱਜ ਮੈਂ ਇੱਕ ਵਾਰੀ ਫੇਰ ਇਹਦੀ ਮੰਮੀ ਨੂੰ ਯਾਦ ਕਰਦਾ ਕਿ ਜੇ ਉਹ ਨਾਲ ਹੁੰਦੀ ਤੇ ਅਸੀਂ ਦੋਵਾਂ ਨੇ ਨਹੀਂ ਸੀ, ਅਸੀਂ ਤਿੰਨਾਂ ਨੇ ਜਾਣਾ ਸੀ। ਚਲੋ, ਪ੍ਰਭੂ ਉਹਨੂੰ ਆਪਣੇ ਚਰਨਾਂ 'ਚ ਲਾ ਕੇ ਰੱਖੇ ਆਪਣੀ ਸੇਵਾ 'ਚ। ਤੇ ਆਪਾਂ ਸਫ਼ਰ ਕਰਨਾ ਹੀ ਲੱਗੇ ਆਂ ਸਟਾਰਟ, ਘਰ ਤੋਂ ਰਵਾਨਗੀ ਕਰਨ ਲੱਗੇ ਆਂ। ਤੇ ਆਹ ਹੈਗੀ ਆਪਣੀ ਬਾਈਕ ਆਪਣੀ, ਇਹ ਹੈਗੀ ਆਪਣੀ ਬਾਈਕ, ਸਟਾਰਟ ਕਰ ਲਈ ਹੈ। ਆਹ ਉੱਤੇ ਲਾ ਲਏ ਪ੍ਰਭੂ ਦੇ ਗਾਣੇ, ਆਹ ਚਾਰਜਿੰਗ ਪੁਆਇੰਟ ਲੈ ਲਿਆ, ਆਹ ਲੈ ਲਿਆ, ਸਾਰਾ ਕੁਝ ਲੈ ਲਿਆ। ਠੀਕ ਹੈ ਜੀ, ਇੱਥੇ ਆਪਾਂ ਕਰਨਾ ਸਫ਼ਰ ਦੋਨਾਂ ਨੇ, ਮੈਂ ਤੇ ਸੁੱਖ ਨੇ। ਤੇ ਆਪਾਂ ਬਾਹਰ ਨਿਕਲਾਂਗੇ, ਨਿਕਲ ਕੇ ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਆਂ ਆਪਾਂ ਜਾਵਾਂਗੇ ਕਿਹੜੇ ਵਾਇਆ, ਕਿਹੜੇ ਵਾਇਆ ਥਾਣੀ ਦੀ ਗਏ, ਕਿੰਨਾ ਸਮਾਂ ਲੱਗਾ, ਕਿੱਥੇ ਕਿੱਥੇ ਰੁਕੇ, ਕਿੱਥੇ ਕਿੱਥੇ ਆਪਾਂ ਨੂੰ ਵਧੀਆ ਦੇਖਣ ਨੂੰ ਚੀਜ਼ ਮਿਲੀ ਜਾਂ ਖਾਣ ਨੂੰ ਮਿਲਿਆ, ਖਾਣ ਦੀ ਪਲੇਸਮੈਂਟ ਮਿਲਿਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕੀਤੀਆਂ ਜਾਣਗੀਆਂ। ਸੁੱਖ ਨੇ ਵੀ ਪਾ ਲਿਆ ਹੈਲਮਟ। ਤੇ ਇਹ ਸਾਡੀ ਇੱਕ ਨਿੱਕੀ ਜਿਹੀ ਆ ਲਾਡੋ, ਇੱਧਰ ਆਓ। ਇਹ ਮੇਰਾ ਪੁੱਤ ਨਿੱਕਾ ਗੁਰਲੀਨ ਕੌਰ, ਇਹ ਵੀ ਸਵੇਰੇ ਉੱਠ ਖੜੀ ਕਿ ਵੱਡੇ ਪਾਪਾ ਤੁਸੀਂ ਚੱਲੇ ਆ। ਤੇ ਗੁਰਲੀਨ ਕਰਦੇ ਬਾਏ ਬਾਏ, ਬਾਏ ਬਾਏ ਕਰਦੇ, ਠੀਕ ਹੈ, ਚਲੋ।
ਚਲੋ ਹੁਣ ਆਪਾਂ ਤੁਹਾਨੂੰ ਸਕੂਟਰੀ ਕੱਢਦੀ ਵੀ ਦਿਖਾਉਂਦੇ ਆ। ਚਲੋ ਤੁਸੀਂ ਸਕੂਟਰੀ ਕੱਢੋ।
ਫੇਰ ਬਾਏ ਬਾਏ, ਆ ਜਾਓ ਵੀ ਬਾਬਿਓ, ਬਾਏ ਬਾਏ। ਆ ਲਓ।
ਆਹ ਆਪਣੀ ਸਕੂਟਰੀ ਆ। ਆ ਲਓ, ਆਪਾਂ ਪੂਰੀ ਤਿਆਰ ਕੀਤੀ ਪਈ ਆ। ਤੇ ਆਹ ਆਪਣੀ ਸਕੂਟਰੀ ਤੇ ਆਹ ਆਪਣਾ ਟੈਚੀ ਆ ਜਿਹਦੇ ਤੇ ਆਪਾਂ ਜਾਣਾ ਵਾ, ਉਹ ਜਿਹਦੇ ਵਿੱਚ ਆਪਣੇ ਕੱਪੜੇ ਆ। ਜਾਣਾ ਤਾਂ ਆਪਾਂ ਸਕੂਟਰੀ ਤੇ ਆ, ਬਾਈ ਮਿਸਟੇਕ ਗਲਤ ਹੋ ਗਿਆ। ਤੇ ਆਹ ਆਪਣਾ ਹੀ ਪਾਪਾ ਜੀ ਆ, ਮੇਰੇ ਡਰਾਈਵਰ। ਔਰ ਆਹ ਦੇਖੋ ਭੈਣ ਜੀ, ਆਪਣੀ ਦੀਦੀ ਸਪੀਕਰ ਚੱਕ ਕੇ ਖੜੀ ਆ। ਚਲੋ ਹੁਣ ਆਪਾਂ ਬਾਹਰ ਕੱਢਦੇ ਆ। ਚਲੋ ਦਰਵਾਜ਼ਾ ਖੋਲ ਲੈਂਦੇ ਆ ਆਪਾਂ। ਦਰਵਾਜ਼ਾ, ਦਰਵਾਜ਼ਾ ਖੋਲੋ, ਖੋਲੋ। ਹੈਲੋ, ਆਜੋ ਹੁਣ ਆਪਾਂ ਸਕੂਟਰੀ ਕੱਢਦੇ ਆ। ਚਲੋ ਪਾਪਾ ਜੀ ਸਕੂਟਰੀ ਕੱਢਣਗੇ। ਹੈਲੋ ਪਾਪਾ ਜੀ, ਪਾਪਾ ਜੀ ਚਲੋ ਕੱਢੀਏ।